ਕਰ ਰਹੇ ਹੋ ਕਿ ਪਾਰਟੀ ਦੇ ਜਿਹੜਾ ਸੁਝਾਅ ਦਿੰਦਾ ਹੈ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ। ਪਾਰਟੀ ਫੋਰਮ ਤੇ ਕੋਈ ਵੀ ਲੀਡਰ, ਕੋਈ ਵੀ ਵਰਕਰ ਆਪਣੀ ਗੱਲ ਰੱਖ ਸਕਦਾ। ਜਿਹੜੀ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਗੱਲ ਕਰਨੀ ਹੈ, ਉਹ ਅਨੁਸ਼ਾਸਨਹੀਨਤਾ ਹੈ। ਵਰਕਿੰਗ ਕਮੇਟੀ ਨੇ ਮੀਟਿੰਗ ਕਰਕੇ ਇਹ ਅਪੀਲ ਕੀਤੀ ਸਾਰੀ ਲੀਡਰਸ਼ਿਪ ਨੂੰ ਕਿ ਬਈ ਜਿਹੜੀ ਕੋਈ ਗੱਲ ਕਰਨੀ ਹੈ, ਕੋਈ ਪਾਰਟੀ ਦੇ ਬਾਰੇ ਗੱਲ ਕਰਨੀ ਹੈ, ਕੋਈ ਸੁਝਾਅ ਦੇਣਾ, ਪਾਰਟੀ ਫੋਰਮ ਤੇ ਆ ਕੇ ਕਰੋ। ਜਿਹੜਾ ਵੀ ਕੋਈ ਲੀਡਰ ਜਾਂ ਵਰਕਰ ਬਾਹਰ ਜਾ ਕੇ, ਪਾਰਟੀ ਤੋਂ ਬਾਹਰ ਕੋਈ ਗੱਲ ਕਰੇਗਾ, ਉਹਨੂੰ ਅਨੁਸ਼ਾਸਨਹੀਨਤਾ ਮੰਨਿਆ ਜਾਏਗਾ। ਹੁਣ ਇੱਕ ਪੈਰਲਲ ਕਨਵੀਨਰ ਬਣਾ ਲਿਆ, ਪੈਰਲਲ ਇੱਕ ਆਪਣੀ ਉਹ ਬਣਾ ਲਈ ਸੁਧਾਰ ਲਹਿਰ ਦੇ ਇੱਕ ਜਿਹੜੀ ਉਹ ਜਥੇਬੰਦੀ, ਤੇ ਰੋਜ਼ ਬਿਆਨ ਦਿੰਦੇ ਆ ਪਾਰਟੀ ਪ੍ਰਧਾਨ ਦੇ ਖਿਲਾਫ ਕਿ ਪਾਰਟੀ ਪ੍ਰਧਾਨ ਨੂੰ ਬਦਲੋ। ਇਹ ਬਾਹਰ ਬਿਆਨ ਦੇਣਾ ਜਿਹੜਾ ਇਸ ਤਰ੍ਹਾਂ ਦਾ, ਇਹ ਘੋਰ ਅਨੁਸ਼ਾਸਨਹੀਨਤਾ ਹੈ। ਇਸ ਕਰਕੇ ਇਹ ਨਹੀਂ ਹੈ ਕਿ ਸੁਝਾਅ ਕਰਕੇ, ਇਹ ਅਨੁਸ਼ਾਸਨਹੀਨਤਾ ਕਰਕੇ ਜਿਹੜਾ ਐਕਸ਼ਨ ਲਿਆ ਗਿਆ।
ਲੇਕਿਨ ਵਰਕਰਾਂ ਨੂੰ, ਜਿਹੜੇ ਆਗੂਆਂ ਨੂੰ ਪਾਰਟੀ 'ਚੋਂ ਬਾਹਰ ਕੱਢਣਾ ਵੀ ਜਾਇਜ਼ ਨਹੀਂ। ਜੇ ਉਹਨਾਂ ਨੂੰ ਕੱਢਾਂਗੇ ਤਾਂ ਪਾਰਟੀ ਪਿੱਛੇ ਕੌਣ ਰਹਿ ਜਾਊਗਾ ਜੀ?
ਦੇਖੋ, ਗੱਲ ਹੈ ਵਰਕਰ ਪਾਰਟੀ ਦੇ ਨਾਲ ਹੋਣੇ ਚਾਹੀਦੇ ਹੈ, ਲੇਕਿਨ ਅਨੁਸ਼ਾਸਨ ਕਾਇਮ ਰੱਖਣਾ ਵੀ ਪਾਰਟੀ ਦਾ ਫਰਜ਼ ਹੈ। ਜਿਹੜੇ ਲੀਡਰ ਜਾਂ ਵਰਕਰ ਅਨੁਸ਼ਾਸਨ ਨਹੀਂ ਰੱਖਦੇ, ਸਾਰੀਆਂ ਪਾਰਟੀਆਂ 'ਚ, ਇਕੱਲੇ ਅਕਾਲੀ ਦਲ 'ਚ ਨਹੀਂ, ਅਨੁਸ਼ਾਸਨ ਰੱਖਣਾ, ਬਿਨਾਂ ਅਨੁਸ਼ਾਸਨ ਤੋਂ ਪਾਰਟੀ ਨਹੀਂ ਚੱਲਦੀ।
ਠੀਕ।
ਦੀ ਗੱਲ ਕੀਤੀ ਆ, ਇਹ ਸਾਜ਼ਿਸ਼ਕਰਤਾ ਕੌਣ ਆ?
ਦੇਖੋ, ਜਿਹੜੀ ਪਿਛਲੇ ਦਿਨੀ ਇੱਕ ਕੁਛ ਲੀਡਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੂੜ ਪ੍ਰਚਾਰ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਦੇ ਖਿਲਾਫ ਕੂੜ ਪ੍ਰਚਾਰ ਕਰਨ ਲਈ ਜੋ ਲਗਾਤਾਰ ਬਾਗੀ ਧੜਾ ਚੱਲ ਰਿਹਾ ਸੀਗਾ, ਜੋ ਡਿਸਪਲਿਨ ਕਮੇਟੀ ਨੇ ਕੱਢਿਆ, ਉਹਨਾਂ ਸਾਰਿਆਂ ਖਿਲਾਫ ਐਕਸ਼ਨ ਲਿਆ ਗਿਆ। ਅਤੇ ਅਸੀਂ ਉਸ ਗੱਲ ਦੀ ਮੈਂ ਸਮਝਦਾ ਕਿ ਪ੍ਰੋੜਤਾ ਕਰਦੇ ਬਿਲਕੁਲ। ਜਿਹੜੇ ਬੰਦੇ ਪਾਰਟੀ ਦੇ ਬਾਹਰ, ਪਾਰਟੀ ਵਿੱਚ ਰਹਿ ਕੇ ਪਾਰਟੀ ਦੀ ਗਤੀਵਿਧੀਆਂ ਉਲਟ ਗਤੀਵਿਧੀ ਕਰਦੇ ਨੇ, ਉਹਨਾਂ ਨੂੰ ਪਾਰਟੀ ਦੇ ਬਾਹਰ ਦਾ, ਦਾ ਰਸਤਾ ਦਿਖਾਉਣਾ ਚਾਹੀਦਾ। ਸੋ ਇਸ ਕਰਕੇ ਜੋ ਉਹਨਾਂ ਨੇ ਰਸਤਾ ਦਿਖਾਇਆ, ਬਿਲਕੁਲ ਠੀਕ ਦਿਖਾਇਆ। ਦੂਜੀ ਗੱਲ ਇਹ ਆ, ਜੋ ਇੱਕ ਬੜਾ ਲੰਮੇ ਪਿਛਲੇ ਦਿਨਾਂ ਦੀ ਗੱਲ ਚੱਲ ਰਹੀ ਹੈ, ਜਿਵੇਂ ਪ੍ਰਦੀਪ ਕਲੇਰ ਦੀ ਗੱਲ ਚੱਲ ਰਹੀ ਹੈ, ਮੈਂ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਜਿਹੜੇ ਸਾਡੇ ਕੁਛ ਲੀਡਰ ਆਗੂ, ਚਾਹੇ ਧਾਰਮਿਕ ਨੇ ਚਾਹੇ ਪੰਥਕ ਨੇ, ਜਿਹੜੇ ਬੰਦੇ ਉਸ ਉਹਨੂੰ ਉਹਨੂੰ ਸਪੋਰਟ ਕਰ ਰਹੇ ਨੇ, ਉਹਨੂੰ ਪ੍ਰਮੋਟ ਕਰ ਰਹੇ ਨੇ, ਬੜੀ ਸ਼ਰਮ ਦੀ ਗੱਲ ਆ ਕਿ ਜਿਹੜੇ ਬੰਦੇ ਨੇ ਗੁਰੂ ਸਾਹਿਬ ਦੀਆਂ ਕਿੱਡੇ ਕਿੱਡੇ ਬੇ ਬੇਅਦਬੀ ਕੀਤੀਆਂ, ਕੁਛ ਸ਼ਬਦ ਸ਼ਬਦਾਂ ਨੇ ਕਹਿ ਨਹੀਂ ਸਕਦੇ, ਐਡਾ ਵੱਡਾ ਨੁਕਸਾਨ ਕੀਤਾ ਅਤੇ ਉਹਨੂੰ ਅੱਜ ਵਾਅਦਾ ਵਾਅਦਾ ਖਿਲਾਫ ਉਹਦਾ ਮਾਫੀ ਦਾ ਉਹਦਾ ਗਵਾਹ ਬਣਾ ਰਹੇ ਨੇ। ਸੋ ਮੈਂ ਸਮਝਦਾ ਕਿ ਪ ਕੇਂਦਰ ਦੀ ਸਰਕਾਰ ਅਤੇ ਪੰਜਾਬ ਸਰਕਾਰ ਸਿੱਧੇ ਤੌਰ 'ਤੇ ਉਹਨੂੰ ਉਹਨੂੰ ਸ਼੍ਰੋਮਣੀ ਅਕਾਲੀ ਦਲ ਬਦਨਾਮ ਕਰਨ ਵਾਸਤੇ, ਪ੍ਰਧਾਨ ਸਾਹਿਬ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੇਖੋ, ਜਿਹੜਾ ਬੰਦਾ ਐਡਾ ਵੱਡਾ ਪਾਪੀ ਹੋਵੇ, ਐਡਾ ਵੱਡਾ ਦੋਸ਼ੀ ਹੋਵੇ ਅਤੇ ਕੁਛ ਬੰਦੇ ਉਹਨੂੰ ਉਹਦੀ ਗੱਲਾਂ 'ਤੇ ਇਤਬਾਰ ਕਰ ਰਹੇ ਨੇ। ਸੋ ਇਸ ਕਰਕੇ ਮੈਂ ਸਮਝਦਾ ਕਿ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਅਤੇ ਉਹ ਦੂਜੀ ਗੱਲ ਇਹ ਵੀ ਜਿਹੜਾ ਸਮੁੱਚਾ ਅੱਜ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਅੱਜ ਲੀਡਰ ਸਾਹਿਬਾਨ, ਆਗੂ ਸਾਹਿਬਾਨ, ਵੱਖ ਵੱਖ ਜਥੇਬੰਦੀ ਦੇ ਨੁਮਾਇੰਦੇ, ਸਾਰੇ ਹਲਕਾ ਇੰਚਾਰਜ, ਸਾਰੀ ਮੀਟਿੰਗਾਂ ਹੋ ਕੇ ਸਾਰਿਆਂ ਨੇ ਆਪਣਾ ਪੂਰਨ ਤੌਰ 'ਤੇ ਭਰੋਸਾ ਸ਼੍ਰੋਮਣੀ ਅਕਾਲੀ ਦਲ 'ਤੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਪ੍ਰਗਟ ਕੀਤਾ। ਅਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਜਿਵੇਂ ਪਹਿਲਾਂ ਮਜ਼ਬੂਤੀ ਨਾਲ ਕੰਮ ਕਰ ਰਿਹਾ ਸੀ, ਉੱਦਾਂ ਹੀ ਮਜ਼ਬੂਤੀ ਨਾਲ ਉੱਭਰ ਕੇ ਅੱਗੇ ਆਊਗਾ। ਸੋ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ, ਪਰ ਜਿਹੜੇ ਆਗੂ ਇੰਨੇ ਲੰਮੇ ਸਮੇਂ ਤੋਂ ਪਾਰਟੀ ਦੇ ਵਿੱਚ ਮਾਣ ਸਤਿਕਾਰ ਲੈ ਕੇ ਪਾਰਟੀ ਦੇ ਪਿੱਠ ਛੁਰਾ ਮਾਰ ਰਹੇ ਨੇ, ਬੀਜੇਪੀ ਦੀ ਤਰਜ਼ ਦੇ ਉੱਪਰ, ਬੀਜੇਪੀ ਦੇ ਇਸ਼ਾਰੇ ਦੇ ਉੱਪਰ ਬੀਜੇਪੀ ਏਜੰਡਾ ਲਾਗੂ ਕਰਨਾ ਚਾਹੁੰਦੇ ਨੇ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ, ਨਿਖੇਧੀ ਕਰਦੇ ਹਾਂ ਅਤੇ ਜਿਹੜਾ ਵੀ ਕੋਈ ਆਗੂ ਕੋਈ ਅੱਗੇ ਵੀ ਇਹੋ ਜਿਹੀ ਕਾਰਵਾਈ ਕਰੂਗਾ ਤਾਂ ਉਹਨੂੰ ਪਾਰਟੀ ਤੋਂ ਬਾਹਰ ਕੱਢਣਾ ਚਾਹੀਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਬੰਦੀ ਅਤੇ ਸੀਨੀਅਰ ਲੀਡਰਸ਼ਿਪ ਦੀ ਸਾਰਿਆਂ ਦੀ ਇੱਕ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਪਾਰਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਫੈਸਲੇ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਪਾਰਟੀ ਨੂੰ ਕਮਜ਼ੋਰ ਕਰਨ ਲਈ ਪਾਰਟੀ ਦੇ ਕਈ ਆਗੂਆਂ ਦਾ ਜਿਹੜਾ ਰੋਲ ਸੀ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੀਤਾ ਗਿਆ। ਸੋ ਉਹ ਫੈਸਲੇ ਦੇ ਨਾਲ ਜਿਹੜੀ ਹੈ ਜ਼ਿਲ੍ਹਾ ਜਥੇਬੰਦੀ ਨੇ ਉਹ ਆਪਣੀ ਤਾਈਦ ਕੀਤੀ ਹੈ ਕਿ ਕੋਈ ਵੀ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਵੀ ਇਹ ਖਾਸ ਕਰਕੇ ਫਤਿਹਗੜ੍ਹ ਸਾਹਿਬ ਦੀ ਪੂਰੀ ਜ਼ਿਲ੍ਹਾ ਜਥੇਬੰਦੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਦਾ ਇਹ ਵਿਚਾਰ ਸੀਗਾ ਕਿ ਜਿਹੜਾ ਵੀ ਕੋਈ ਆਗੂ ਹੋਵੇ ਜਿਹੜਾ ਪਾਰਟੀ ਦੀ ਮੁੱਖ ਧਾਰਾ 'ਚ ਨਹੀਂ ਚੱਲਦਾ, ਪਾਰਟੀ ਨੂੰ ਕਮਜ਼ੋਰ ਕਰਨ ਲਈ ਕੋਈ ਆਪਣੀ ਭੂਮਿਕਾ ਨਿਭਾਉਂਦਾ ਜਾਂ ਕੋਈ ਹੋਰ ਪਾਰਟੀਆਂ ਦੇ ਧੱਕੇ ਚੜ੍ਹ ਕੇ ਪਾਰਟੀ ਨੂੰ ਬਦਨਾਮ ਕਰਨ ਦੀ ਜਾਂ ਪਾਰਟੀ ਨੂੰ ਖੋਰਾ ਲਾਉਣ ਦੀ ਕਿਸੇ ਸਾਜ਼ਿਸ਼ ਤਹਿਤ ਕੋਈ ਆਪਣੀ ਕਾਰਵਾਈ ਕਰਦਾ, ਐਕਟੀਵਿਟੀ ਕਰਦਾ, ਤਾਂ ਉਹਦੇ ਖਿਲਾਫ ਪਾਰਟੀ ਨੂੰ ਐਕਸ਼ਨ ਲੈਣਾ ਚਾਹੀਦਾ। ਸੋ ਇਹ ਚੰਗੀ ਗੱਲ ਆ ਕਿ ਜੇ ਪਾਰਟੀ ਸਖਤ ਫੈਸਲੇ ਲਊਗੀ, ਪਾਰਟੀਆਂ ਤਾਂ ਹੀ ਚੱਲਦੀਆਂ ਨੇ, ਕਿਉਂਕਿ ਪਾਰਟੀਆਂ ਤਕੜੇ ਫੈਸਲੇ ਲਏ ਬਿਨਾਂ ਨਹੀਂ ਚੱਲ ਸਕਦੀਆਂ। ਐਂ ਤਾਂ ਫਿਰ ਕੋਈ ਵੀ ਮੇਰੇ ਵਰਗਾ ਉੱਠ ਕੇ ਹਰ ਰੋਜ਼ ਹੀ ਕੋਈ ਨਾ ਕੋਈ ਨਵੀਂ ਕਹਾਣੀ ਬਣਾ ਕੇ ਸਾਹਮਣੇ ਆਊਗਾ। ਦੂਜਾ ਨੰਬਰ, ਜਿਹੜੀ ਪਾਰਟੀ ਨੂੰ ਬਦਨਾਮ ਕਰਨ ਦੀਆਂ ਇੱਕ ਮੈਂ ਤਾਂ ਸ਼ੁਰੂ ਤੋਂ ਕਹਿਣਾ ਕਿ ਦਿੱਲੀ ਦੀਆਂ ਕੁਝ ਏਜੰਸੀਆਂ, ਦਿੱਲੀ ਦੀਆਂ ਕੁਝ ਪਾਰਟੀਆਂ ਸਿੱਧੇ ਤੌਰ ਦੇ ਵਿੱਚ ਪੰਥ ਪੰਜਾਬੀਆਂ ਦੀ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਜਾਣਬੁੱਝ ਕੇ ਟਾਰਗੇਟ ਕਰ ਰਹੀਆਂ ਨੇ। ਹਾਲਾਂਕਿ ਪਿਛਲੇ ਸੱਤ ਸਾਲ ਤੋਂ, ਅੱਠ, ਸਾਢੇ ਸੱਤ ਸਾਲ ਤੋਂ ਸੱਤਾ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਤੁਸੀਂ ਦੇਖੋ ਮੁੱਖ ਨਿਸ਼ਾਨਾ ਅਕਾਲੀ ਦਲ, ਉਹਦਾ ਕਾਰਨ ਹੈ, ਇਹਦੀ ਪਿੱਛੇ ਸਾਜ਼ਿਸ਼ ਨੂੰ ਸਮਝੋ, ਕਿਉਂਕਿ ਪਤਾ ਕਿ ਜੇ ਪਹਿਰੇਦਾਰੀ ਕਰਨੀ ਹੈ ਤੇ ਅੱਗੇ ਹੋ ਕੇ ਲੜਾਈ ਲੜਨੀ ਹੈ ਤਾਂ ਜਿਹੜੇ ਬੰਦਿਆਂ ਨੇ ਲੜਨੀ ਹੈ ਉਹਨਾਂ ਨੂੰ ਡੈਮੇਜ ਕਰੋ, ਉਹਨਾਂ ਦੀ ਕਿਰਦਾਰ ਕੁਸ਼ੀ ਕਰੋ, ਤਾਂ ਆਪ ਹੀ ਉਹਨਾਂ ਲਈ ਰਸਤੇ ਸਾਫ਼ ਹੋ ਜਾਣਗੇ। ਸੋ ਇਹਦੇ ਲਈ ਅਕਾਲੀ ਦਲ ਦੇ ਜੋ ਜੋ ਫੈਸਲੇ ਲਊਗਾ, ਜ਼ਿਲ੍ਹਾ ਜਥੇਬੰਦੀ ਉਹਦੇ ਨਾਲ ਖੜ੍ਹੀ।
ਸਿੰਘ ਸਾਹਿਬ, ਜੇ ਸੁਝਾਅ ਦੇਣ ਵਾਲੇ ਆਗੂਆਂ ਨੂੰ ਜਾਂ ਵਰਕਰਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਊਗਾ ਤਾਂ ਪਾਰਟੀ ਨੂੰ ਢਾਹ ਨਹੀਂ ਲੱਗੂਗੀ?
ਕਿਹਨੇ ਸੁਝਾਅ ਦਿਆ?
ਜਿਹੜੇ ਵਰਕਰ ਜਾਂ ਆਗੂ ਸੁਝਾਅ ਦੇ ਰਹੇ ਸੀਗੇ।
ਕਿਹੜੇ ਦੱਸੋ ਤੁਸੀਂ?
ਕਿਸੇ ਤਰ੍ਹਾਂ ਦੇ ਵੀ ਸੁਝਾਅ ਦੇ ਰਹੇ, ਜਿਹੜੇ ਕੱਢੇ ਗਏ ਨੇ, ਜਿਨ੍ਹਾਂ ਤੇ ਕਾਰਵਾਈ ਹੋਈ ਹੈ।
ਸੁਝਾਅ ਤਾਂ ਕੋਈ ਨਹੀਂ ਦਿਆ ਉਹਨਾਂ ਨੇ ਨਾ।
ਸੁਝਾਅ ਨਹੀਂ ਦਿੱਤਾ।
ਉਹ ਤਾਂ ਪਾਰਟੀ ਨੂੰ ਖੋਰਾ ਲਾ ਰਹੀ ਸੀ ਇੱਕ ਸਾਜ਼ਿਸ਼ ਤਹਿਤ, ਸੁਝਾਅ ਤਾਂ ਕੋਈ ਨਹੀਂ। ਸੁਝਾਅ ਤਾਂ ਪਿੱਟ ਪਿੱਟ ਮਰ ਗਈ ਪਾਰਟੀ ਕੀ, ਆਓ ਪਾਰਟੀ ਲੀਡਰਾਂ ਨਾਲ ਗੱਲ ਕਰੋ, ਦੱਸਿਓ ਜਰਾ ਕਿਹੜੇ ਕਿਹਨੇ ਸੁਝਾਅ ਦਿਆ? ਸਾਨੂੰ ਤਾਂ ਲੱਗਦਾ ਨਹੀਂ ਕਿਸੇ ਨੇ ਸੁਝਾਅ ਦਿਆ ਵੀ।
ਸ਼੍ਰੋਮਣੀ ਅਕਾਲੀ ਦਲ ਨੂੰ ਕੁਝ ਦਿਨ ਤੋਂ
ਕਾਂਗਰਸ ਦੀ ਸਰਕਾਰ ਦੇ ਨਾਲ ਤੇ ਸੈਂਟਰ ਦੀ ਸਰਕਾਰ ਨਾਲ ਤੇ ਇੱਥੇ ਪੰਜਾਬ ਦੀ ਜਿਹੜੀ ਸਰਕਾਰ ਆ, ਇਕੱਠੇ ਹੋ ਕੇ ਆਪਣੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਜਿਹੜੀ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਅਸੀਂ ਸਾਰੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜਥੇਬੰਦੀ, ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਆਈ ਆ। ਅਸੀਂ ਇਸ ਗੱਲ ਦੀ ਪੂਰਨ ਤੌਰ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜੇ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਿੱਚ ਰਚ ਕੇ ਮੁੱਖ ਸਾਜ਼ਿਸ਼ ਕਰਤਾ ਨੇ, ਜਿਨ੍ਹਾਂ ਨੇ ਵਿੱਚ ਰੋਲ ਨਿਭਾਇਆ ਪੂਰਾ, ਉਹਨਾਂ 'ਤੇ ਐਫ ਆਈ ਆਰ ਵੀ ਦਰਜ ਹੋਈ ਆ। ਅੱਜ ਸਾਡੇ ਵਿੱਚੋਂ ਹੀ ਜਿਹੜੇ ਗਏ ਹੋਏ ਵੀਰ ਨੇ, ਜਿਨ੍ਹਾਂ ਨੇ ਬਹੁਤ ਉੱਚੇ ਉੱਚੇ ਅਹੁਦੇ ਪਾਰਟੀ ਵੱਲੋਂ ਮਾਣੇ ਨੇ, ਉਹਨਾਂ ਦੇ ਪਿੱਛੇ ਲੱਗ ਕੇ ਪਾਰਟੀ ਦੀ ਪਾਰਟੀ ਨੂੰ ਨੁਕਸਾਨ ਕਰਨ ਲਈ ਜਿਹੜੇ ਆਪਣੇ ਬਹੁਤ ਹੀ ਘਟੀਆ ਹੱਥਕੰਡੇ ਅਪਣਾ ਰਹੇ ਨੇ। ਸਾਰੀ ਜਥੇਬੰਦੀ ਇਸ ਗੱਲ ਦਾ ਪੂਰਨ ਤੌਰ 'ਤੇ ਅਸੀਂ ਵਿਰੋਧ ਕਰਦੇ ਹਾਂ ਅਤੇ ਉਹਨਾਂ ਨੂੰ ਇੱਕ ਗੱਲ ਉਹਨਾਂ ਨੂੰ ਯਾਦ ਵੀ ਕਰਵਾਉਂਦੇ ਹਾਂ ਕਿ ਜੇ ਅੱਜ ਉਹਨਾਂ ਦੀ ਪਛਾਣ ਆ ਤਾਂ ਸ਼੍ਰੋਮਣੀ ਅਕਾਲੀ ਦਲ ਕਰਕੇ ਹੀ ਆ, ਪੰਜਾਬ ਪੰਜਾਬੀਅਤ ਕਰਕੇ ਆ, ਅਤੇ ਉਹ ਇਸ ਗੱਲ ਨੂੰ ਭੁੱਲੀ ਬੈਠੇ ਨੇ। ਅਸੀਂ ਦੁਬਾਰਾ ਫਿਰ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਤੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਅੱਜ ਉਹਨਾਂ ਨਾਲ ਪੂਰੀ ਚਟਾਨ ਵਾਂਗ ਖੜ੍ਹੀ ਹੈ ਅਤੇ ਆਸ ਵੀ ਕਰਦੇ ਹਾਂ ਕਿ ਦਿਨੋਂ ਦਿਨ ਜਿਹੜੀ ਸੱਚਾਈ ਆ ਉਹਦੀ ਜਿੱਤ ਹੋਊਗੀ ਅਤੇ ਜਿਹੜੇ ਪਾਰਟੀ ਨੂੰ ਕਮਜ਼ੋਰ ਕਰਨ ਲਈ ਸਾਜ਼ਿਸ਼ਾਂ ਕਰ ਰਹੇ ਨੇ, ਉਹਨਾਂ ਨੂੰ ਮੂੰਹ ਦੀ ਖਾਣੀ ਪਊਗੀ। ਇੰਨੇ ਕਹਿੰਦਾ ਹੋਇਆ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਹੈ ਨਹੀਂ।
ਪੂਰੀ ਮਾਰੀ ਬਾਜੂ ਨੂੰ ਪਾਣੀ ਪੀ ਲਈਏ।
ਦੇਖੋ, ਅੱਜ ਅ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ ਦਾ ਜਿਹੜਾ ਮੀਟਿੰਗ ਹੋਈ ਹੈ, ਅਸੀਂ ਸਮੁੱਚੀ ਸਾਰੀ ਲੀਡਰਸ਼ਿਪ ਜਿੱਥੇ ਇਕਜੁੱਟ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਉੱਥੇ ਸਮੁੱਚੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜ੍ਹੀ ਹੈ।
ਪਾਣੀ ਪਿਲਾ ਦਿਓ।
ਔਰ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦੀਆਂ ਬੜੀਆਂ ਵੱਡੀਆਂ ਸਾਜ਼ਿਸ਼ਾਂ ਚਾਹੇ ਸੈਂਟਰ ਗੌਰਮੈਂਟ ਚਾਹੇ ਸਟੇਟ ਗੌਰਮੈਂਟ ਰਚ ਰਹੀ ਹੈ, ਮੈਂ ਸਮਝਦਾ ਇਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਲੋਕ ਦੋਸ਼ੀ ਨੇ, ਜਿਹੜੇ ਮੁੱਖ ਦੋਸ਼ੀ ਨੇ, ਜਿਹੜੇ ਉਸ ਸਮੇਂ ਬੇਅਦਬੀ ਕਰਨ ਦੇ ਵਿੱਚ, ਅੱਜ ਉਹੀ ਲੋਕ ਦੁਬਾਰਾ ਆਪਣੀ ਖੱਲ ਬਚਾਉਣ ਲਈ, ਆਪਣੇ ਆਪ ਨੂੰ ਸੁਰਖਰੂ ਕਰਨ ਲਈ ਦੂਜਿਆਂ 'ਤੇ ਦੂਸ਼ਣਬਾਜ਼ੀ ਕਰ ਰਹੇ ਨੇ। ਸੋ ਇਸ ਕਰਕੇ ਮੈਂ ਸਮਝਦਾ ਸਾਰੀ ਸਾਜ਼ਿਸ਼ ਹੈ, ਟੋਟਲੀ ਸ਼੍ਰੋਮਣੀ ਅਕਾਲੀ ਦਲ ਦੇ ਅਗੇਂਸਟ ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਤਾਂ ਇਹੀ ਜਿਹੜੀ ਪੰਜਾਬ ਸਰਕਾਰ ਨੂੰ ਔਰ ਸੈਂਟਰ ਗੌਰਮੈਂਟ ਨੂੰ ਕਹਿਣਾ, ਜਿਹੜੇ ਲੋਕ ਇਹੋ ਜਿਹਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਲੋਕਾਂ 'ਤੇ ਤੁਰੰਤ ਹੋਰ ਕਾਰਵਾਈ ਹੋਣੀ ਚਾਹੀਦੀ। ਜਿਹੜੀਆਂ ਅਧੂਰੀਆਂ ਕਾਰਵਾਈਆਂ ਜੇ ਇਹਨਾਂ ਖਿਲਾਫ ਦੋ ਐਫ ਆਈ ਆਰਾਂ ਪੈਂਡਿੰਗ ਪਈਆਂ ਨੇ। ਸੋ ਇਸ ਕਰਕੇ ਅਸੀਂ ਕਹਿੰਦੇ ਵੀ ਜਿੱਥੇ ਸਮੁੱਚੀ ਸਾਡੀ ਲੀਡਰਸ਼ਿਪ ਅੱਜ ਇਕਜੁੱਟ ਹੋ ਕੇ ਆਉਣ ਵਾਲੇ ਸਮੇਂ ਦੇ ਜਿੰਨੀਆਂ ਸਾਡੀਆਂ ਚੁਣੌਤੀਆਂ ਨੇ, ਜਿੰਨੀਆਂ ਸਾਡੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਸਾਰੇ ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ।
ਸਮੂਹ ਸਾਧ ਸੰਗਤ ਤੇ ਜ਼ਿਲ੍ਹੇ ਦੀ ਸਾਰੀ ਜਥੇਬੰਦੀ ਇਕਮੁੱਠ ਹੋ ਕੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਨਾਲ ਤੇ ਸ਼੍ਰੋਮਣੀ ਅਕਾਲੀ ਦੇ ਦਲ ਦੇ ਨਾਲ ਡਟ ਕੇ ਖੜ੍ਹੀ ਹੈ। ਜੋ ਵੀ ਜਿਹੜੀਆਂ ਵੀ ਚੁਣੌਤੀਆਂ ਬਾਹਰੋਂ ਆਉਂਦੀਆਂ, ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਜਾਊਗਾ। ਜਿਹੜਾ ਬੰਦਾ ਪਾਰਟੀ ਦੇ ਵਿੱਚ ਰਹਿ ਕੇ, ਚਾਹੇ ਜ਼ਿਲ੍ਹੇ ਦਾ ਚਾਹੇ ਬਾਹਰ ਦਾ, ਜਿਹੜਾ ਬੰਦਾ ਪਾਰਟੀ ਦੇ ਖਿਲਾਫ ਬੋਲੂਗਾ, ਉਹਨੂੰ ਸਾਰੀ ਜਥੇਬੰਦੀ ਰਲ ਕੇ ਤੁਰੰਤ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਊਗਾ। ਕੋਈ ਕਿਸੇ ਨਾਲ ਲਿਹਾਜ਼ ਨਹੀਂ ਵਰਤੀ ਜਾਊਗੀ। ਫਿਰ ਦੁਬਾਰਾ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਮੂਹ ਜਥੇਬੰਦੀ ਜਿਹੜੀ ਸਾਰੀ ਡਿਸਟ੍ਰਿਕਟ ਦੀ ਬੈਠੀ ਹੈ, ਸਾਰੇ ਅਹੁਦੇਦਾਰ ਸਾਹਿਬਾਨ ਸਾਰੇ ਹੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।